ਸਾਧੂ ਸਿੰਘ ਧਰਮਸੋਤ ਦੀ ਅਗਵਾਈ ਵਿੱਚ ਹੋਈ ਸੰਵਿਧਾਨ ਬਚਾਓ ਰੈਲੀ ਵਿੱਚ ਨਾਭਾ ਪਹੁੰਚੇ ਰਾਜਾ ਵੜਿੰਗ, ਡਾ ਧਰਮਵੀਰ ਗਾਂਧੀ, ਕਾਕਾ ਰਣਦੀਪ ਸਿੰਘ ਨਾਭਾ। ਐਸਸੀ ਕਮਿਸ਼ਨ ਪੰਜਾਬ ਦੇ ਸਾਬਕਾ ਚੇਅਰਮੈਨ, ਨੌਜਵਾਨ ਆਗੂ ਚੰਦਰੇਸ਼ਵਰ ਸਿੰਘ ਮੋਹੀ ਨਾਭਾ ਪਹੁੰਚੇ। ਹਰਦਿਆਲ ਕੰਬੋਜ, ਮਦਨ ਲਾਲ ਜਲਾਲਪੁਰ, ਦਲਵਾਰਾ ਸਿੰਘ ਮੋਹਿਤ, ਮਹਿੰਦਰਾ ਹੈਰੀਮਨ, ਗੁਰਸ਼ਰਨ ਕੌਰ ਰੰਧਾਵਾ, ਅਰਵਿੰਦ ਕੁਮਾਰ ਡਾਲਵੀ ਪੰਜਾਬ ਇੰਚਾਰਜ। ਯੁੱਧ ਨਸ਼ਿਆਂ ਵਿਰੁੱਧ ਤੋਂ ਬਾਅਦ ਪੰਜਾਬ ਵਿੱਚ ਬਣਨ ਲੱਗ ਗਈ ਨਕਲੀ ਦਾਰੂ, ਮਰ ਰਹੇ ਹਨ ਲੋਕ: ਰਾਜਾ ਵੜਿੰਗ। ਕੋਈ ਵੀ ਮੁੱਖ ਮੰਤਰੀ ਪੰਜਾਬ ਨਾਭੇ ਨਹੀਂ ਆਇਆ ਅਤੇ ਨਾ ਹੀ ਦਿੱਤੀ ਕੋਈ ਗ੍ਰਾਂਟ: ਰਣਦੀਪ ਸਿੰਘ ਨਾਭਾ। ਸੂਬਾ ਜੁਆਇੰਟ ਸਕੱਤਰ ਇੰਦਰਪਾਲ ਚੀਮਾ, ਸੰਦੀਪ ਸਨੀ। PT News Punjab ਦੇ ਨਾਲ ਨਾਭਾ ਤੋਂ ਮਨਦੀਪ ਕੌਸ਼ਿਕ ਨਾਭਾ ਦੀ ਵਿਸ਼ੇਸ਼ ਰਿਪੋਰਟ।
ਲਾ ਦੋ ਨਾਲ।
ਯੂਥ ਕਾਂਗਰਸ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਸਰਦਾਰ ਸਾਧੂ ਸਿੰਘ ਧਰਮਸੋਤ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ।
ਜਿਨ੍ਹਾਂ ਨੇ ਸੀਮਿਤ ਸਮੇਂ 'ਤੇ ਆਪਣੇ ਵਿਚਾਰ ਸਾਂਝੇ ਕੀਤੇ ਨੇ ਔਰ ਸਾਡੇ ਵਿੱਚ ਵਿਸ਼ੇਸ਼ ਤੌਰ ਤੇ ਸਰਦਾਰ ਰਣਦੀਪ ਸਿੰਘ ਜੀ ਨਾਭਾ, ਸਾਬਕਾ ਕੈਬਨਿਟ ਮੰਤਰੀ ਸਾਹਿਬ, ਜਿਹੜੇ ਇਸੇ ਹਲਕੇ ਦੇ ਜੰਮਪਲ ਨੇ, ਆਪਣੇ ਸਾਥੀਆਂ ਸਮੇਤ ਇੱਥੇ ਸਾਰੇ ਪਹੁੰਚੇ ਨੇ। ਸੋ ਮੈਂ ਜੀ ਆਇਆਂ ਕਹਿਣਾ, ਧੰਨਵਾਦ ਕਰਦਾ ਜੀ।
ਬਹੁਤ ਹੀ ਸਤਿਕਾਰਯੋਗ।
ਚੱਲ ਵੀ ਆ।
ਇਕੱਠੇ ਬਾਈਟ ਕਰੋ, ਇਕੱਠੇ ਬਾਈਟ ਕਰੋ।
ਕੀ ਕਾਰਨ
ਦੇ ਵਿੱਚ ਪਹੁੰਚੇ ਸੰਵਿਧਾਨ ਬਚਾਓ ਰੈਲੀ, ਵਰਕਰਾਂ ਦੇ ਵਿੱਚ ਕਾਫੀ ਖੁਸ਼ੀ ਦੀ ਲਹਿਰ ਆ, ਜਿਹੜੀ ਵੱਡਾ ਠਾਠਾ ਮਾਰਦਾ ਇਕੱਠ ਹੈ ਜਿਹੜਾ ਤੁਸੀਂ ਦੇਖਿਆ, ਭਾਵੇਂ ਸਮਾਂ ਦੋ ਵਜੇ ਦਾ ਸੀ, ਤੁਸੀਂ ਪੰਜ ਵਜੇ ਪਹੁੰਚੇ।
ਗੱਲ ਇਹ ਹੈ ਜੀ ਕਿ ਅਸੀਂ ਸੰਵਿਧਾਨ ਬਚਾਓ ਇਸ ਅ, ਸਭਾਵਾਂ ਪੂਰੇ ਦੇਸ਼ ਭਰ ਵਿੱਚ ਕਰ ਰਹੇ ਹਾਂ। ਉਸੇ ਤਰ੍ਹਾਂ ਪੰਜਾਬ ਦੇ ਕੋਨੇ-ਕੋਨੇ ਦੇ ਵਿੱਚ ਇਹ ਸਭਾਵਾਂ ਹੋ ਰਹੀਆਂ।
ਔਰ ਅੱਜ ਮੈਂ ਸਵੇਰ ਮਲੇਰਕੋਟਲਾ ਤੇ ਹੁਣ ਇੱਥੇ ਨਾਭਾ ਆਇਆ ਸੀ। ਜਿਸ ਪ੍ਰਕਾਰ ਦਾ ਉਤਸ਼ਾਹ ਉਮੀਦ ਤੋਂ ਪਰੇ ਕਿ ਡੇਢ ਸਾਲ ਇੱਥੋਂ ਦਾ ਜਿਹੜਾ ਲੀਡਰ ਸਾਧੂ ਸਿੰਘ ਜੀ ਨੂੰ ਨਾਲ ਜੋ ਤਸੱਦਦ ਉਹਨਾਂ ਨੂੰ ਝੱਲਣਾ ਪਿਆ ਸਰਕਾਰ ਵੱਲੋਂ, ਇਸ ਦੇ ਬਾਵਜੂਦ ਵੀ ਜਿਹੜਾ ਨਾਭੇ ਦਾ ਵਰਕਰ ਹੈ ਚਟਾਨ ਵਾਂਗ ਕਾਂਗਰਸ ਪਾਰਟੀ ਦੇ ਨਾਲ ਤੇ ਉਹਨਾਂ ਨਾਲ ਖੜਾ ਮੈਨੂੰ ਇੱਥੇ ਮਿਲਿਆ। ਔਰ ਮੈਨੂੰ ਲੱਗਦਾ ਪੂਰਨ ਮੈਨੂੰ ਉਮੀਦ ਹੈ ਜਿਸ ਪ੍ਰਕਾਰ ਦਾ ਉਤਸ਼ਾਹ ਸੀ ਔਰ ਜਿਸ ਪ੍ਰਕਾਰ ਲੋਕਾਂ ਨੇ ਤਵੱਜੋ ਦੇ ਨਾਲ ਸਾਡੀਆਂ ਗੱਲਾਂ ਬਾਤਾਂ ਸੁਣੀਆਂ, ਇਸ ਤਰ੍ਹਾਂ ਜਾਪ ਰਿਹਾ ਕਿ ਆਉਣ ਵਾਲਾ ਜਿਹੜਾ ਸਮਾਂ ਹੈ ਉਹ ਨਾਭੇ 'ਚ ਕਾਂਗਰਸ ਪਾਰਟੀ ਦਾ ਬਹੁਤ ਜ਼ਿਆਦਾ ਚੰਗਾ ਹੋਏਗਾ, ਚੜ੍ਹਦੀ ਕਲਾ ਵਾਲਾ ਹੋਏਗਾ।
ਵੜਿੰਗ ਸਾਹਿਬ, ਤੁਸੀਂ ਆਰਐਸਐਸ ਦੀ ਗੱਲ ਕਰੀ ਹੈ, ਕੀ ਲੋੜ ਪੈ ਗਈ ਵੀ ਸੰਵਿਧਾਨ ਬਚਾਓ ਰੈਲੀ ਕਰਨੀ ਪੈ ਗਈ ਕੇਂਦਰ ਵੱਲੋਂ? ਇਹ ਜੀ ਕਿਹੜੀ ਕਾਰਸਰ ਜਿਹੜੀ?
ਦੇਖੋ, ਐਸੀਆਂ ਰੋਜ਼ਾਨਾ ਕੋਸ਼ਿਸ਼ਾਂ ਹੋ ਰਹੀਆਂ, ਸਾਡੇ ਸਾਡੇ ਜਿੰਨੇ ਵੀ ਅਦਾਰੇ ਨੇ, ਇੰਸਟੀਟਿਊਸ਼ਨ, ਉਹਨਾਂ ਤੇ ਚੋਟ ਮਾਰੀ ਜਾ ਰਹੀ ਹੈ। ਤੁਸੀਂ ਈਡੀ ਦੁਆਰਾ ਜਿਸ ਪ੍ਰਕਾਰ ਦੀਆਂ ਕਾਰਵਾਈਆਂ ਪੂਰੇ ਦੇਸ਼ ਭਰ ਦੇ ਵਿੱਚ ਆਪੋਜੀਸ਼ਨ ਪਾਰਟੀ ਦੇ ਲੀਡਰਾਂ ਤੇ ਹੋ ਰਹੀਆਂ, ਜਿਸ ਪ੍ਰਕਾਰ ਇਲੈਕਸ਼ਨ ਕਮਿਸ਼ਨ ਨੂੰ ਤੋੜ ਮਰੋੜ ਕੇ ਸਿਸਟਮ ਬਣਾਇਆ ਜਾ ਰਿਹਾ ਹੈ, ਕਿਸ ਪ੍ਰਕਾਰ ਪੈਂਤੀ ਲੱਖ ਨਵੇਂ ਵੋਟਰ ਜੋੜ ਦਿੱਤੇ ਗਏ, ਲੋਕਾਂ ਦੀਆਂ ਵੋਟਾਂ ਕੱਟ ਦਿੱਤੀਆਂ ਗਈਆਂ, ਕਿਵੇਂ ਇਲੈਕਸ਼ਨ ਲੁੱਟੇ ਗਏ, ਉਹ ਤਮਾਮ ਗੱਲਾਂ ਕਰਕੇ ਅੱਜ ਬਾਬਾ ਸਾਹਿਬ ਅੰਬੇਦਕਰ ਦੇ ਸੰਵਿਧਾਨ ਨੂੰ ਯਾਦ ਕਰਦਿਆਂ ਹੋਇਆਂ ਜਿਸ ਪ੍ਰਕਾਰ ਕਿਸਾਨੀ ਅੰਦੋਲਨ ਦੇ ਵਿੱਚ ਜ਼ਿਆਦਤੀਆਂ ਤੇ ਧੱਕੇ ਹੋਏ, ਚਾਹੇ ਵਕਫ ਬੋਰਡ ਦੀਆਂ ਜ਼ਮੀਨਾਂ ਨੂੰ ਲੁੱਟਣ ਦਾ ਮਾਮਲਾ ਹੋਇਆ, ਇਸ ਕਰਕੇ ਅਸੀਂ ਪੂਰੇ ਦੇਸ਼ ਦੇ ਅੰਦਰ ਬਾਬਾ ਸਾਹਿਬ ਦੇ ਬਣਾਏ ਹੋਏ ਸੰਵਿਧਾਨ ਦੇ ਬਾਰੇ ਚਰਚਾ ਕਰ ਰਹੇ ਹਾਂ ਕਿ ਇਹ ਪਰਜਾ ਨਹੀਂ ਹੈ, ਅਸੀਂ ਹੁਣ ਇਸ ਦੇਸ਼ ਦੇ ਨਾਗਰਿਕ ਹਾਂ ਔਰ ਸਾਨੂੰ ਹੱਕ ਹੈ ਆਪਣੀ ਲੜਾਈ ਲੜਨ ਦਾ। ਇਸ ਕਰਕੇ ਇਹ ਸਾਰੀਆਂ ਸੰਵਿਧਾਨ ਜਿਹੜੀਆਂ ਸਭਾਵਾਂ ਹੋ ਰਹੀਆਂ ਨੇ।
ਪ੍ਰਧਾਨ ਸਾਹਿਬ, ਜਿਮਨੀ ਚੋਣ ਵੀ ਆ ਚੁੱਕੀ ਹੈ ਲੁਧਿਆਣੇ ਦੀ, ਕਿਸ ਤਰ੍ਹਾਂ ਦੀ ਤਿਆਰੀ ਹੈ? ਕਾਂਗਰਸ ਵੱਲੋਂ ਵੀ ਉਮੀਦਵਾਰ ਭਾਰਤ ਪ੍ਰਕਾਸ਼ ਨੂੰ ਐਲਾਨ ਦਿੱਤਾ ਗਿਆ।
ਦੇਖੋ, ਗੱਲ ਇਹ ਹੈ, ਕਾਂਗਰਸ ਪਾਰਟੀ ਕਾਫੀ ਦਿਨਾਂ ਤੋਂ ਉੱਥੇ ਆਪਣੀਆਂ ਤਿਆਰੀਆਂ ਜੁਟੀ ਵੀ ਹੈ ਔਰ ਮੈਨੂੰ ਪੂਰਨ ਉਮੀਦ ਹੈ ਕਿ ਕਾਂਗਰਸ ਪਾਰਟੀ ਵੱਡੇ ਫਰਕ ਦੇ ਨਾਲ ਜਿਹੜੀ ਹੈ ਜਿਮਨੀ ਚੋਣ ਜਿਹੜੀ ਹੈ ਜਿੱਤ ਲਏਗੀ।
ਬਿਲਕੁਲ, ਨਾਭਾ ਦੇ ਵਿੱਚ ਮੌਜੂਦਾ ਮੁੱਖ ਮੰਤਰੀ ਵੀ ਆਉਂਦੇ ਨੇ, ਸਾਬਕਾ ਮੁੱਖ ਮੰਤਰੀ ਵੀ ਆਉਂਦੇ ਨੇ, ਪਰ ਇਕੱਠ ਹੋਇਆ ਹੀ ਨਹੀਂ, ਕਹਿੰਦੇ ਖਾਲੀ।
ਇਕੱਠ ਸਾਧੂ ਸਿੰਘ ਧਰਮਸੋਤ ਦੇ ਜ਼ਿਆਦਾ ਹੋ ਜਾਂਦਾ। ਇਸ ਤੋਂ ਅੰਦਾਜ਼ਾ ਲਾ ਲਓ ਕਿ ਲੋਕਾਂ ਨੂੰ ਇਹ ਗੱਲ ਦੀ ਸਮਝ ਆ ਗਈ ਕਿ ਇਹ ਝੂਠੇ ਲੋਕ ਹੈ, ਇਹ ਮਸ਼ਹੂਰੀਆਂ ਵਾਲੇ ਲੋਕ ਹੈ, ਇਹਨਾਂ ਦੀਆਂ ਗੱਲਾਂ ਦੇ ਵਿੱਚ ਕੋਈ ਦਮ ਨਹੀਂ ਹੈ। ਜਿਸ ਪ੍ਰਕਾਰ ਪੰਜਾਬ ਨੂੰ ਲੁੱਟਿਆ ਜਾ ਰਿਹਾ, ਤੁਸੀਂ ਵੇਖੋ ਨਾ, ਦਿੱਲੀ ਸੂਬੇ ਤੋਂ ਲਿਆ ਕੇ ਬਾਹਰੋਂ ਲਿਆ ਕੇ ਇੱਥੇ ਦੇ ਚੇਅਰਮੈਨ ਲਾ ਦਿੱਤੇ ਜਾ ਰਹੇ। ਸੋ ਅੱਜ ਪੰਜਾਬ ਦੇ ਲੋਕਾਂ ਨੂੰ ਸਮਝ ਆ ਗਈ ਹੈ, ਕੇਵਲ ਸਮੇਂ ਦਾ ਇੰਤਜ਼ਾਰ ਕਰ ਰਹੇ ਅੱਜ ਪੰਜਾਬ ਦੇ ਲੋਕ। ਦੋ ਹਜ਼ਾਰ ਸਤਾਈ ਚ ਸਿੰਗਲ ਡਿਜਿਟ ਵੀ ਟੱਪੇਗੀ ਨਹੀਂ ਆਮ ਆਦਮੀ ਪਾਰਟੀ ਸਿੰਗਲ।
ਯੁੱਧ ਨਸ਼ਿਆਂ ਵਿਰੁੱਧ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾ ਰਹੀ ਹੈ ਪੰਜਾਬ ਸਰਕਾਰ, ਕੀ ਕਹੋਗੇ?
ਦੇਖਿਓ।
ਸਤਿਕਾਰਯੋਗ ਧਰਮਸੋਤ ਜੀ, ਜਿਨ੍ਹਾਂ ਨੇ ਬੜਾ ਉਪਰਾਲਾ ਕਰਕੇ ਅੱਜ ਇਹ ਪ੍ਰੋਗਰਾਮ ਕਰਾਇਆ, ਮਹੰਤ ਖਰੌੜਾ ਜੀ, ਸਰਦਾਰ ਹਰਦਿਆਲ ਸਿੰਘ ਕੰਬੋਜ ਸਾਹਿਬ ਸਟੇਜ ਤੇ ਬੈਠੇ ਨੇ, ਦਲਵਾਰਾ ਸਿੰਘ ਜੀ, ਵਿਸ਼ਨੂੰ ਸ਼ਰਮਾ ਜੀ, ਸਾਡੀ ਭੈਣ ਪੰਜਾਬ ਦੀ ਪ੍ਰਧਾਨ ਗੁਰਸ਼ਰਨ ਕੌਰ ਰੰਧਾਵਾ, ਜਿਨ੍ਹਾਂ ਨੇ ਹਰ ਸਟੇਟ, ਹਰ ਜਗ੍ਹਾ ਪੰਜਾਬ ਦੇ ਜਿੱਥੇ ਵੀ ਕੋਈ ਇਕੱਠ ਹੋਇਆ, ਉੱਥੇ ਇਸ ਭੈਣ ਨੇ ਜਾ ਕੇ ਆਪਣੀ ਹਾਜ਼ਰੀ ਲਵਾਈ ਆ। ਜਿਹੜੀ ਮਹਿਲਾ ਕਾਂਗਰਸ ਦਾ ਜਿਹੜਾ ਝੰਡਾ ਨੇ ਬੁਲੰਦ ਕੀਤਾ, ਮੈਂ ਇਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਸਾਂ।
ਸਾਡੇ ਵਿੱਚ ਪਹੁੰਚੇ ਹੋਏ ਨੇ, ਕਿਉਂਕਿ ਲੰਮੇ ਸਮੇਂ ਤੋਂ ਤੁਸੀਂ ਸਾਰੇ ਹੀ ਪਿਆਰ ਸਤਿਕਾਰ ਕਰਦੇ ਹੋਏ ਸਰਦਾਰ ਸਾਧੂ ਸਿੰਘ ਧਰਮਸੋਤ ਜੀ ਨੂੰ। ਇੱਕ ਪਾਸੇ ਪੰਜਾਬ ਸਰਕਾਰ ਦੀ ਰੈਲੀ ਸੀ, ਇੱਕ ਪਾਸੇ ਆਪਣੀ ਰੈਲੀ ਸੀ। ਤੁਸੀਂ ਧੰਨਵਾਦੀ ਆ ਜਿਨ੍ਹਾਂ ਨੇ ਲੰਮੇ ਸਮੇਂ ਤੋਂ ਤੁਸੀਂ ਬਾਰਾਂ ਸਾਢੇ ਬਾਰਾਂ ਵਜੇ ਤੋਂ ਇਸੇ ਤਰ੍ਹਾਂ ਬੈਠੇ ਹੋ। ਸੋ ਮੈਂ ਸੋ ਸਾਡੇ ਵਿੱਚ ਹੈਰੀ ਮਾਨ ਸਾਹਿਬ ਸਨੌਰ ਤੋਂ ਪਹੁੰਚੇ ਨੇ।
ਤੱਪੜ ਵਿਛਾਏ ਹੋਏ, ਤੱਪੜ ਵਿਛਾ ਕੇ ਬਿਲਕੁਲ ਇਹ ਕਹਿੰਦੇ ਸਾਨੂੰ ਸ਼ਾਮ ਨੂੰ ਗੋਲੀ ਵੀ ਜਾਣਾ। ਸੋ ਮੇਰੇ ਵੀਰੋ, ਆਪਣੇ ਦੇਸ਼ ਨੂੰ, ਪੰਜਾਬ ਨੂੰ ਜੇ ਤੁਸੀਂ ਰੰਗਲਾ ਬਣਾਉਣਾ ਤਾਂ ਇੱਕੋ ਇੱਕ ਪਾਰਟੀ, ਕਾਂਗਰਸ ਪਾਰਟੀ।
ਸੋ ਤੁਹਾਡਾ ਪਿਆਰ ਔਰ ਸਤਿਕਾਰ ਅੱਜ ਉਹਨਾਂ ਦਾ ਜਜ਼ਬਾ, ਉਹਨਾਂ ਦਾ ਹੌਸਲਾ ਇਸ ਚੀਜ਼ ਦਾ ਵਧਾ ਰਿਹਾ। ਪੰਜ ਸਾਹਿਬਾਨ ਸਾਰੇ ਨਾਲ ਨੇ ਔਰ ਸਾਡੇ ਵਿੱਚ ਥੋੜੇ ਸਮੇਂ ਦੇ ਵਿੱਚ ਔਰ ਸਾਡਾ ਭਤੀਜ ਬਣੀ ਖਹਿਰਾ ਜੀ ਬਹੁਤ ਹੀ ਸਾਥੀਆਂ ਦੇ ਨਾਲ ਪਹੁੰਚਿਆ।
ਕਾਂਗਰਸ ਦੀ ਰੀੜ੍ਹ ਦੀ ਹੱਡੀ, ਜਿਹੜੇ ਮੇਰੇ ਵੀਰਾਂ ਨੇ ਪਿੱਛੇ ਦੋ ਹਜ਼ਾਰ ਚੌਵੀ ਦੇ ਵਿੱਚ ਜਦੋਂ ਲੋਕ ਸਭਾ ਚੋਣਾਂ ਹੋਈਆਂ, ਸਾਧੂ ਸਿੰਘ ਬਾਹਰ ਨਹੀਂ ਸੀ, ਅੰਦਰ ਸੀ ਕਿਸੇ ਕਾਰਨ, ਤਾਂ ਵੀ ਤੁਸੀਂ ਤਕੜੇ ਹੋ ਕੇ ਸਾਰਿਆਂ ਨੇ ਇਹ ਹਲਕੇ ਤੋਂ ਲੀਡ ਦਵਾਈ ਆ। ਮੈਂ ਇੱਕ ਵਾਰੀ ਸਾਰੇ ਕਾਂਗਰਸ ਦੇ ਅਹੁਦੇਦਾਰ, ਸਾਰੇ ਵੋਟਰ ਇੱਥੇ ਰਹੇ, ਉਹਨਾਂ ਦਾ ਗਾਂਧੀ ਜੀ ਸਾਡੇ ਵਿੱਚ ਬੈਠੇ ਨੇ ਐਮਪੀ ਬਣ ਕੇ। ਜੇ ਤੁਹਾਡੇ ਲੋਕਾਂ ਦਾ ਯੋਗਦਾਨ ਨਾ ਹੁੰਦਾ ਤਾਂ ਸੱਤ ਹਲਕੇ ਜ਼ਿਲ੍ਹੇ 'ਚ ਹਾਰੇ ਨੇ, ਸਿਰਫ ਦੋ ਹਲਕੇ ਜਿੱਤੇ ਨੇ, ਜਿਨ੍ਹਾਂ 'ਚ ਇੱਕ ਨਾਭਾ। ਇਸ ਕਰਕੇ ਮੈਂ ਤੁਹਾਡਾ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ।
ਕਾਕਾ ਜੀ, ਕਿਵੇਂ ਦੇਖਦੇ ਹੋ ਅੱਜ ਭਰਵਾਂ ਹੁੰਗਾਰਾ ਜਿਹੜਾ ਮਿਲ ਰਿਹਾ? ਰਾਜਾ ਵੜਿੰਗ ਹੋਣੀ ਵੀ ਆਏ ਨੇ, ਬਾਜਵਾ ਹੋਣੀ ਵੀ ਆਏ ਨੇ, ਸਿੱਧੂ
ਦੇਖੋ, ਇਹ ਜਿਹੜੀ ਕਾਂਗਰਸ ਪਾਰਟੀ ਦੀ ਸੰਵਿਧਾਨ ਬਚਾਓ ਰੈਲੀ ਹੈ, ਉਹਦਾ ਅੱਜ ਨਾਭੇ ਵਿੱਚ ਸਮਾਗਮ ਰੱਖਿਆ ਗਿਆ। ਆਪਣੇ ਬਕਾਇਦਾ ਹਲਕੇ ਦਾ ਇਹ ਸਮਾਗਮ ਹੈ ਔਰ ਸਰਦਾਰ ਸਾਧੂ ਸਿੰਘ ਧਰਮਸੋਤ ਸਾਹਿਬ ਔਰ ਸਾਡੇ ਜ਼ਿਲ੍ਹਾ ਪ੍ਰਧਾਨ ਮਹੰਤ ਹਰਵਿੰਦਰ ਖਨੌੜਾ ਸਾਹਿਬ ਦੀ ਅਗਵਾਈ ਹੇਠ ਇਹ ਕੀਤਾ ਜਾ ਰਿਹਾ। ਔਰ ਜਿਵੇਂ ਕਾਂਗਰਸ ਪਾਰਟੀ ਦੇ ਆਦੇਸ਼ ਦੀ ਪਾਲਣਾ ਕਰਦੇ ਹੋਏ ਬਕਾਇਦਾ ਦੇਸ਼ 'ਚ ਇਹ ਬਕਾਇਦਾ ਮੁਹਿੰਮ ਚਲਾਈ ਜਾ ਰਹੀ ਹੈ, ਖੜਗੇ ਸਾਹਿਬ ਦੇ ਔਰ ਰਾਹੁਲ ਗਾਂਧੀ ਜੀ ਦੇ ਆਦੇਸ਼ ਦੇ ਤਹਿਤ ਕਿਤੇ ਨਾ ਕਿਤੇ ਕਾਂਗਰਸ ਪਾਰਟੀ ਨੂੰ ਅਹਿਸਾਸ ਹੋਇਆ ਕਿ ਕਾਂਗਰਸ ਪਾਰਟੀ ਨੇ ਬਹੁਤ ਵੱਡੀ ਕੁਰਬਾਨੀ ਦਿੱਤੀ ਸੀ, ਆਓ ਬਹੁਤ ਵੱਡੀ ਕੁਰਬਾਨੀ ਦਿੱਤੀ ਹੋਈ ਹੈ ਔਰ ਪਹਿਲਾਂ ਵੀ ਕੁਰਬਾਨੀਆਂ ਦੇ ਤਹਿਤ ਹੀ ਬਕਾਇਦਾ ਸਾਡਾ ਦੇਸ਼ ਨੂੰ ਆਜ਼ਾਦੀ ਮਿਲੀ ਔਰ ਕਿਤੇ ਨਾ ਕਿਤੇ ਉਸ 'ਚ ਕਾਂਗਰਸ ਪਾਰਟੀ ਦਾ ਬਹੁਤ ਵੱਡਾ ਯੋਗਦਾਨ ਹੈ। ਔਰ ਅੱਜ ਜੇ ਸਾਡੇ ਸਮਾਜ 'ਚ ਜਾਤ ਪਾਤ ਤੇ ਸਮਾਜ ਨੂੰ ਵੰਡਣ ਦਾ ਉਪਰਾਲਾ ਕੀਤਾ ਜਾ ਰਿਹਾ ਹੈ, ਦੇਸ਼ ਨੂੰ ਤੋੜਨ ਦਾ ਉਪਰਾਲਾ ਕੀਤਾ ਜਾ ਰਿਹਾ, ਸੰਵਿਧਾਨ ਨੂੰ ਤੋੜਨ ਦਾ ਉਪਰਾਲਾ ਕੀਤਾ, ਤਾਂ ਉਹਨੂੰ ਰੋਕਣਾ ਵੀ ਕਾਂਗਰਸ ਪਾਰਟੀ ਦਾ ਧਰਮ ਤੇ ਸਾਡਾ ਫਰਜ਼ ਬਣਦਾ ਹੈ। ਔਰ ਬਕਾਇਦਾ ਮੈਂ ਮੁਬਾਰਕਬਾਦ ਦਿੰਦਾ ਤੁਹਾਡੇ ਮਾਧਿਅਮ ਦੇ ਜ਼ਰੀਏ ਮਹੰਤ ਖਨੌੜਾ ਸਾਹਿਬ ਨੂੰ ਔਰ ਸਾਧੂ ਸਿੰਘ ਜੀ ਨੂੰ ਕਿ ਅੱਜ ਬੜਾ ਭਾਰੀ ਇਕੱਠ ਦੇਖਣ ਨੂੰ ਉੱਥੇ ਮਿਲਿਆ ਔਰ ਅਸੀਂ ਉਮੀਦ ਰੱਖਦੇ ਹਾਂ ਕਿਉਂਕਿ ਇਸ ਤੋਂ ਇੱਕ ਕਿਤੇ ਨਾ ਕਿਤੇ ਸੋਚ ਪੈਦਾ ਹੁੰਦੀ, ਆਉਣ ਵਾਲਾ ਸਮੇਂ ਕਾਂਗਰਸ ਪਾਰਟੀ ਲਈ ਸੁਨਹਿਰੀ ਹੋਏਗਾ।
ਚਾਹ ਪਾਏ ਜਾ ਰਹੇ ਆ।
ਇਹ ਤੁਸੀਂ ਦੇਖਿਆ ਹੀ ਆ, ਹੁਣ ਕਿਸੇ ਨੂੰ ਗੱਡੀ ਨਹੀਂ ਭੇਜੀ, ਕਿਸੇ ਨੂੰ ਕਾਰ ਮੋਟਰਸਾਈਕਲ ਨਹੀਂ ਭੇਜਿਆ, ਆਪੋ ਆਪਣੇ ਵਹੀਕਲਾਂ ਤੇ ਆਪਣੇ ਆਪਣੀ ਸਵਾਰੀ ਤੇ ਲੋਕ ਆਪ ਆਏ ਨੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ। ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਰਾਹੁਲ ਗਾਂਧੀ ਜੀ ਦਾ ਤੇ ਆਪਣੇ ਕਾਂਗਰਸ ਦੇ ਪ੍ਰਧਾਨ ਜੀ ਦਾ ਸੁਨੇਹਾ ਜੋ ਸੰਵਿਧਾਨ ਬਚਾਓ ਰੈਲੀ ਇੱਥੇ ਹੋ ਰਹੀ ਹੈ, ਬਾਕੀ ਪੂਰੇ ਪੰਜਾਬ, ਪੂਰੇ ਹਿੰਦੁਸਤਾਨ 'ਚ ਸਾਰੇ ਪ੍ਰਧਾਨ ਪ੍ਰਦੇਸ਼ਾਂ ਦੇ ਕਰ ਰਹੇ ਨੇ। ਅੱਜ ਵੀ ਮਲੇਰਕੋਟਲੇ ਤੋਂ ਹੁਣ ਇੱਥੇ, ਪਹਿਲਾਂ ਮਲੇਰਕੋਟਲੇ ਆ, ਹੁਣ ਇੱਥੇ ਆਏ ਨੇ। ਔਰ ਮੈਂ ਸਮਝਦਾ ਕਿ ਐਡਾ ਵੱਡਾ ਉਤਸ਼ਾਹ ਮੈਂ ਜ਼ਿੰਦਗੀ 'ਚ ਕਦੇ ਦੇਖਿਆ ਨਹੀਂ। ਔਰ ਲੋਕ ਆਪਣੇ ਆਪ ਚਾਈ ਚਾਈ ਆਏ ਨੇ, ਭੈਣਾਂ, ਭਰਾ, ਬਜ਼ੁਰਗ, ਬੱਚੇ ਸਾਰੇ ਆਏ ਨੇ, ਕਿਉਂਕਿ ਦੇਸ਼ ਦਾ ਸੰਵਿਧਾਨ ਹੈ ਜੋ ਹਿੰਦੁਸਤਾਨ ਦੀ ਆਜ਼ਾਦੀ ਤੋਂ ਬਾਅਦ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਸਾਹਿਬ ਨੇ ਦੀ ਪ੍ਰਧਾਨਗੀ 'ਚ ਬਣਾਇਆ ਗਿਆ ਸੀ। ਔਰ ਹਿੰਦੁਸਤਾਨ ਦੀ ਜੋ ਸਰਕਾਰ ਆ ਹੁਣ ਬੀਜੇਪੀ ਦੀ, ਉਹਦੀ ਨੀਤ 'ਚ ਫਰਕ ਆ, ਇਸ ਨੂੰ ਤੋੜਨਾ ਚਾਹੁੰਦੇ ਆ, ਇਹਦੇ 'ਚ ਛੇੜਛਾੜ ਕਰਨਾ ਚਾਹੁੰਦੇ ਆ, ਜਾਤੀਵਾਦ ਫੈਲਾਉਣਾ ਚਾਹੁੰਦੇ ਆ। ਔਰ ਕਾਂਗਰਸ ਪਾਰਟੀ ਨੇ ਫੈਸਲਾ ਕੀਤਾ ਕਿ ਇਸ ਦਾ ਵਿਰੋਧ ਕਰਨਾ ਹੈ। ਕੱਲਾ ਕੱਲਾ ਵਰਕਰ ਅੱਜ ਨਾਭੇ ਦਾ ਪੱਬਾਂ ਭਾਰ ਹੋ ਕੇ ਅੱਜ ਇਕੱਠੇ ਹੋਏ ਨੇ। ਇਸ ਗੱਲ ਦੀ ਮੈਨੂੰ ਖੁਸ਼ੀ ਹੈ ਕਿ ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਲਈ, ਇਹਦੀ ਰਾਖੀ ਕਰਨ ਲਈ ਅਸੀਂ ਸਾਰੇ ਵਚਨਬੱਧ ਹਾਂ, ਕਿਉਂਕਿ ਕਾਂਗਰਸ ਪਾਰਟੀ ਦੇਸ਼ ਦੀ ਇੱਕ ਵੱਡੀ ਆਪੋਜੀਸ਼ਨ ਪਾਰਟੀ ਹੈ। ਸਾਡਾ ਫਰਜ਼ ਵੀ ਬਣਦਾ ਸੀ ਕਿ ਸਰਕਾਰ ਕੋਈ ਗਲਤ ਕੰਮ ਕਰੇ ਤੇ ਉਹਦਾ ਵਿਰੋਧ ਕਰੇ।
ਇੱਕ ਪਾਸੇ ਸਰਕਾਰ ਦੀ ਰੈਲੀ, ਇੱਕ ਪਾਸੇ ਕਾਂਗਰਸ ਦੀ ਰੈਲੀ, ਵੱਡਾ ਫਰਕ ਨਜ਼ਰ ਆ ਰਿਹਾ, ਕੀ ਕਾਰਨ ਕੀ ਸਮਝਦੇ ਹੋ?
ਦੇਖੋ, ਮੈਨੂੰ ਨਹੀਂ ਪਤਾ ਹੈ, ਸਾਡਾ ਤਾਂ ਪਹਿਲਾਂ ਹੀ ਪ੍ਰੋਗਰਾਮ ਰੱਖਿਆ ਸੀਗਾ।
ਅਸੀਂ ਕਿਸੇ ਤੋਂ ਦੇਖ ਕੇ ਨਹੀਂ ਪ੍ਰੋਗਰਾਮ ਰੱਖਿਆ। ਪਹਿਲਾਂ ਸਾਡਾ ਪ੍ਰੋਗਰਾਮ ਸੀਗਾ ਦਸ ਤਰੀਕ ਦਾ, ਦਸ ਤਰੀਕ ਦਾ ਸੀ। ਦੇਸ਼ ਦੀ ਜੋ ਜੰਗ ਵਾਲੇ ਮਾਹੌਲ ਬਣ ਗਿਆ ਸੀਗਾ, ਉਸ ਨੂੰ ਦੇਖਦੇ ਰਾਹੁਲ ਗਾਂਧੀ ਜੀ ਨੇ ਸਾਰੇ ਦੇਸ਼ ਦੇ ਪ੍ਰੋਗਰਾਮ ਰੱਦ ਕੀਤੇ, ਉਹ ਰੱਦ ਹੋਇਆ। ਇਹ ਅਚਾਨਕ ਸਾਨੂੰ ਪ੍ਰੋਗਰਾਮ ਆਇਆ। ਉਸ ਤੋਂ ਬਾਅਦ ਮੇਰੇ ਖਿਆਲ ਸਰਕਾਰ ਵੱਲੋਂ ਸੀਐਮ ਸਾਹਿਬ ਵੀ ਆਏ ਔਰ ਕੇਜਰੀਵਾਲ ਸਾਹਿਬ ਵੀ ਆਏ ਨਾ ਸਵੇਰੇ ਗਿਆਰਾਂ ਵਜੇ। ਪਹਿਲਾਂ ਸਾਡਾ ਪ੍ਰੋਗਰਾਮ ਸੀਗਾ ਗਿਆਰਾਂ ਵਜੇ ਦਾ। ਜਦੋਂ ਪਤਾ ਲੱਗਿਆ ਕਿ ਉਹ ਆ ਰਹੇ ਨੇ ਗਿਆਰਾਂ ਵਜੇ, ਅਸੀਂ ਟਕਰਾਓ 'ਚ ਨਹੀਂ ਪੈਣਾ ਚਾਹੁੰਦੇ, ਕਿਉਂਕਿ ਇਸ ਗੱਲ ਦਾ ਕੋਈ ਫਾਇਦਾ ਨਹੀਂ ਹੁੰਦਾ। ਉਹਨਾਂ ਨੂੰ ਆਪਣਾ ਪ੍ਰੋਗਰਾਮ ਕੀਤਾ ਹੈ, ਅਸੀਂ ਆਪਣਾ ਕੀਤਾ ਜਾ ਰਿਹਾ। ਮੈਨੂੰ ਨਹੀਂ ਪਤਾ ਉੱਥੇ ਕਿੰਨੇ ਬੰਦੇ ਸੀ, ਕਿੰਨੇ ਨਹੀਂ ਸੀ। ਮੈਨੂੰ ਆਪਣਾ ਹੈ, ਇੱਥੇ ਤਿਲ ਸਿੱਟਣ ਨੂੰ ਥਾਂ ਨਹੀਂ ਹੈ, ਪੈਰ ਧਰਨ ਨੂੰ ਥਾਂ ਨਹੀਂ ਮਿਲਦੀ।
ਉੱਨੀ ਤਰੀਕ ਨੂੰ ਜਿਮਨੀ ਚੋਣਾਂ ਕਿਸ ਤਰ੍ਹਾਂ ਦੇਖਦੇ ਹੋ? ਜ਼ਿਆਦਾਤਰ ਜਿਹੜਾ ਸਰਕਾਰ ਹੁੰਦੀ ਆ ਉਹਦੇ ਨਾਲ ਭੁਗਤਦੇ ਲੋਕ, ਕੀ ਕਿਵੇਂ ਲੱਗਦਾ?
ਦੇਖੋ, ਗੱਲ ਇਹ ਹੈ, ਪਹਿਲਾਂ ਮੈਂ ਕੁਝ ਕਹਾਂ ਇਹਦਾ ਕੋਈ ਫਾਇਦਾ ਨਹੀਂ। ਗੱਲ ਇਹ ਹੈ, ਜਿਮਨੀ ਚੋਣ ਦੇ ਵਿੱਚ ਲੁਧਿਆਣੇ ਦੀ ਜਨਤਾ ਨੇ ਫੈਸਲਾ ਕਰਨਾ, ਉਹ ਹਲਕੇ ਨੇ ਫੈਸਲਾ ਕਰਨਾ, ਜੋ ਫੈਸਲਾ ਕਰਨਗੇ।